ਤੋ ਜਿਹੜਾ ਮਟਰ ਦਾ ਮਾਮਲਾ ਸਾਹਮਣੇ ਆਇਆ ਕਿ ਕੀ ਨੂੰ ਕੀ ਨੂੰ ਫੜੂ ਸੀ ਫਾਇਸਾਨੂੰ ਇਨਫਾਰਮੇਸ਼ਨ ਹੀ ਮਿਲੀ ਸੀ ਕਿ ਅਸੀਂ ਮੌਕਾ ਚੱਕਰ ਨਹੀਂ ਆਏ ਆ ਇੱਥੇ ਆ ਜਿਹੜਾ ਹੋਟਲ ਹੈ ਪਰਲਨ ਇਹਦੇ ਇੱਕ ਰੂਮ ਦੇ ਵਿੱਚ ਇੱਕ ਲੜਕੀ ਦੀ ਡੈੱਡ ਬੋਡੀ ਮਿਲੀ ਹੈ ਜਿਹਦਾ ਨਾਮ ਜੋ ਸਾਨੂੰ ਕਲੀਅਰ ਹੋਇਆ ਉਹ ਸੁਨੀਤਾ ਹੈ ਜੋ ਕਿ ਨਵਾਂ ਸ਼ਹਿਰ ਤੋਂ ਰਹਿਣ ਵਾਲੀ ਹੈ ਤੇ ਜਿਹਦੇ ਜਿੰਨੀ ਗੱਲ ਕਲੀਅਰ ਹੋਈ ਹੈ ਉਹਦੇ ਉਹਦਾ ਲਿਵਨ ਪਾਰਟਨਰ ਸੀ ਜਾਂ ਅਪਰਸਟ ਮੈਰਿਡ ਸੀਗੇ ਉਹ ਇੱਕ ਬੱਚਾ ਵੀ ਸੀਗਾ ਇਹਨਾਂ ਦੇ ਨਾਲ 3-4 ਸਾਲ ਦਾ ਤੇ ਉਹ ਇਕੱਠੇ ਰਹਿ ਰਹੇ ਸੀਗੇ 1-2 ਦਿਨ ਦੇ ਲਈ ਉਹਰੇ ਆਏ ਹੋਏ ਸੀਗੇ ਤੇ ਉਹ ਬੰਦਾ ਜਿਹੜਾ ਹੈਗਾ ਮਿਸਿੰਗ ਹੈ ਤੇ ਲੜਕੀ ਹੈ ਜਿਹੜੀ ਉਹਦੀ ਡੈੱਡ ਬੋਡੀ ਹੈ ਤਾਂ ਬਾਕੀ ਅਸੀਂ ਇਹਦੀ ਜਿਹੜੀ ਹੈਗੀ ਤਫ਼ਤੀਸ਼ ਕਰ ਰਹੇ ਹਾਂ ਕੋਈ ਦਿਖ ਰਿਹਾ ਨਿਸ਼ਾਨ ਕਿ ਕਿਵੇਂ ਹੋਈ ਆ ਹ ਤੱਕ ਗਲਤ ਨਿਸ਼ਾਨ ਲੱਗ ਰਹੇ ਨੇ ਜੀ ਬਾਕੀ ਅਸੀਂ ਫੋਰੈਂਸਿਕ ਐਨਾਲਿਸਿਸ ਸਾਰਾ ਕਰਨ ਲੱਗੇ ਆ ਸਾਰਾ ਜਿਹੜਾ ਹੈਗਾ ਉਹ ਕਰਕੇ ਸਾਰੀ ਚੈੱਕ ਕਰਾਂਗੇ ਕਿੰਨੀ ਏਜ ਹੈ ਲੜਕੀ ਦੀ ਅਜੇ ਕੁਝ ਨਹੀਂ ਆਈ ਆਈਡੀਆ ਜੀ ਜੰਗੀ ਜੀ ਹੋਊਗੀ ਮਤਲਬ ਬਿਲੋ 30 ਹੋਏਗੀ ਸਰ ਇਹਨੇ ਉਹ ਧਾਰ ਕਾਰ ਲਿਆ ਜੀ ਸੋਣਾ ਲਿੱਤਾ ਜੀ ਤਾਂ ਹੀ ਸਾਨੂੰ ਪਤਾ ਲੱਗਿਆ ਮੁੰਡੇ ਬਾਰੇ ਮੁੰਡੇ ਦਾ ਤਾਂ ਹੀ ਤੁਹਾਨੂੰ ਦੱਸ ਰਿਹਾ ਕਿ ਉਹ ਜਿਹੜਾ ਸੀਗਾ ਇਹਦੇ ਨਾਲ ਆਇਆ ਸੀਗਾ ਉਹਦੇ ਹਜੇ ਆਈਡੈਂਟੀਟੀ ਅਸੀਂ ਡਿਸਕਲੋਜ਼ ਨਹੀਂ ਕਰ ਰਹੇ ਕਿਉਂਕਿ ਅਸੀਂ ਉਹਨੂੰ ਰਾਉਂਡ ਅਪ ਕਰਨਾ ਹੈ ਹਜੇ ਸਾਰਾ ਚੈੱਕ ਕਰ ਰਹੇ ਆ ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਆਪਣੇ ਡਾਕੂਮੈਂਟ ਦੇਖ ਕੇ ਹੀ ਉਹ ਰੁਕਿਆ ਹੋਇਆ ਡਾਕੂਮੈਂਟ ਸਾਨੂੰ ਮਿਲਣੇ ਆ ਅਸੀਂ ਵੈਰੀਫਾਈ ਕਰ ਰਹੇ ਆ ਸਰ ਕਿੰਨੇ ਕ ਵਜੇ ਮਰਡਰ ਹੋਇਆ ਕੁਝ ਪਤਾ ਲੱਗਵਾਵੇ ਕਿੰਨੇ ਕ ਵਜੇ ਤੱਕ ਇਹ ਸ਼ਾਇਦ ਰਾਤ ਦੀ ਗੱਲ ਹੈ ਜੀ ਕਿਉਂਕਿ ਉਹ ਬੰਦਾ ਰਾਤ ਦਾ ਮਿਸਿੰਗ ਔਰ ਤੇ ਉਸ ਤੋਂ ਬਾਅਦ ਜਿਹੜਾ ਸਵੇਰ ਇਹਦਾ ਇਹਨਾਂ ਨੇ ਜਦੋਂ ਚੈੱਕ ਚੁੱਕ ਕੀਤਾ ਕੋਈ ਨਹੀਂ ਰੂਮ ਚੋਂ ਬਾਹਰ ਆਇਆ ਤਾਂ ਇਹਨਾਂ ਨੇ ਸਾਨੂੰ ਹੋਟਲ ਨੇ ਇਨਫਾਰਮ ਕੀਤਾ ਤਾਂ ਉਹ ਉਸ ਤੋਂ ਬਾਅਦ ਜਿਹੜਾ ਹੈਗਾ ਹਜੇ ਬਾਕੀ ਸਾਰਾ ਚੈੱਕ ਕਰਕੇ ਤੁ